ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਘੋਸ਼ਣਾ ਕੌਣ ਕਰ ਸਕਦਾ ਹੈ? ਰੋਮੀਆਂ ਅਧਿਆਇ ਦਸ ਉਹਦੀ ਦਸ ਐਤ। ਧਰਮ ਲਈ ਤਾਂ ਹਿਰਦੇ ਨਾਲ ਨਿਹਚਾ ਕਰੀਦੀ ਅਤੇ ਮੁਕਤੀ ਲਈ ਮੂੰਹ ਨਾਲ ਇਕਰਾਰ ਕਰੀਦਾ ਹੈ। ਮੇਰੇ ਪਿਆਰਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਕ ਮਸੀਹ ਵਿਅਕਤੀ ਸਿਰਫ ਉਹੀ ਕਰ ਸਕਦਾ ਹੈ ਜੋ ਉਹ ਘੋਸ਼ਣਾ ਕਰ ਸਕਦਾ ਹੈ। ਤੁਸੀਂ ਕੱਲ੍ਹ ਨੂੰ ਉਹੀ ਕਰ ਸਕਦੇ ਹੋ ਜੋ ਤੁਸੀਂ ਅੱਜ ਘੋਸ਼ਣਾ ਕਰ ਰਹੇ ਹੋ। ਜਦੋਂ ਦਾਊਦ ਗੋਲੀਅਥ ਦੇ ਸਾਹਮਣੇ ਗਿਆ, ਗੋਲੀਅਥ ਨੇ ਦਾਊਦ ਨੂੰ ਕਿਹਾ ਕਿ ਤੂੰ ਮੈਨੂੰ ਕੁੱਤਾ ਸਮਝਦਾ ਹੈ ਜੋ ਤੂੰ ਮੈਨੂੰ ਡੰਡੇ ਨਾਲ ਮਾਰਨ ਆ ਰਿਹਾ ਹੈ। ਗੋਲੀਅਥ ਨੇ ਦਾਊਦ ਦਾ ਮਜ਼ਾਕ ਉਡਾਇਆ, ਪਰ ਦਾਊਦ ਨੇ ਘੋਸ਼ਣਾ ਕੀਤੀ ਕੀਤਾ ਕਿ ਮੈਂ ਸਰਵਸ਼ਕਤੀਮਾਨ ਪਰਮੇਸ਼ਰ ਯਹੋਵਾ ਦੇ ਨਾਮ ਤੇ ਤੇਰੇ ਕੋਲ ਆਇਆ ਹਾਂ, ਜੋ ਮੈਨੂੰ ਸ਼ੇਰਾਂ ਅਤੇ ਰਿੱਛਾਂ ਤੋਂ ਬਚਾਉਂਦਾ ਆ ਰਿਹਾ ਹੈ, ਅਤੇ ਅੱਜ ਉਸ ਦੇ ਨਾਮ ਦੇ ਕਾਰਨ ਮੈਂ ਤੇਰਾ ਸਿਰ ਤੇਰੀ ਧੜ ਤੋਂ ਅਲੱਗ ਕਰ ਦਿਆਂਗਾ। ਪਿਆਰਿਓ, ਜਦੋਂ ਦਾਊਦ ਨੇ ਘੋਸ਼ਣਾ ਕੀਤੀ ਤਾਂ ਉਸ ਕੋਲ ਗੋਲੀਅਥ ਨੂੰ ਮਾਰਨ ਦੀ ਸਾਮਰਥ ਆ ਗਈ, ਪਰ ਇਹ ਘੋਸ਼ਣਾ ਸਿਰਫ ਉਹੀ ਵਿਅਕਤੀ ਕਰ ਸਕਦਾ ਹੈ ਜੋ ਪਰਮੇਸ਼ਰ ਦੇ ਵਚਨ ਨਾਲ ਜੁੜਿਆ ਹੋਇਆ ਹੈ, ਪਵਿੱਤਰਤਾਈ ਵਿੱਚ ਹੈ, ਕਿਉਂਕਿ ਜੋ ਕੋਈ ਵਿਅਕਤੀ ਪਰਮੇਸ਼ਰ ਦੇ ਵਚਨ ਨੂੰ ਨਹੀਂ ਤੋੜਦਾ, ਜਦੋਂ ਉਹ ਵਿਅਕਤੀ ਆਪਣੇ ਜੀਵਨ ਵਿੱਚ ਘੋਸ਼ਣਾ ਕਰਦਾ ਹੈ ਤਾਂ ਉਹ ਘੋਸ਼ਣਾ ਉਸ ਦੇ ਜੀਵਨ ਵਿੱਚ ਪਰਮੇਸ਼ਰ ਦੇ ਸਮੇਂ ਤੇ ਪੂਰੀ ਹੁੰਦੀ ਹੈ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੇਰਾ ਰਾਜ ਇੱਕ ਬੀਜ ਦੇ ਵਰਗਾ ਹੈ। ਉਦਾਹਰਨ ਵਜੋਂ, ਇੱਕ ਕਿਸਾਨ ਜ਼ਮੀਨ ਵਿੱਚ ਇੱਕ ਬੀਜ ਬੀਜਦਾ ਹੈ ਅਤੇ ਰਾਤ ਨੂੰ ਸੌਂ ਜਾਂਦਾ ਹੈ। ਫਿਰ ਜਦੋਂ ਉਹ ਸਵੇਰੇ ਉੱਠਦਾ ਹੈ ਤਾਂ ਉਹ ਦੇਖਦਾ ਹੈ ਕਿ ਇਸ ਬੀਜ ਵਿੱਚੋਂ ਕਦੋਂ ਇੱਕ ਟਾਹਣੀ ਨਿਕਲੇਗੀ। ਉਹ ਕਿੰਨੀ ਵੀ ਚਿੰਤਾ ਕਰੇ ਕਿ ਬੀਜ ਕਦੋਂ ਨਿਕਲੇਗਾ, ਉਹ ਬੀਜ ਨੂੰ ਨਹੀਂ ਕੱਢ ਸਕਦਾ। ਉਸ ਨੂੰ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਬੀਜ ਆਪਣੇ ਸਮੇਂ ਉੱਤੇ ਆਪ ਨਿਕਲੇਗਾ। ਜਦੋਂ ਯੀਸ਼ੂ ਮਸੀਹ ਨੂੰ ਲੋਕਾਂ ਨੇ ਰੱਦ ਕਰ ਦਿੱਤਾ ਅਤੇ ਉਸ ਨੂੰ ਸਲੀਬ ਉੱਤੇ ਚੜਾਇਆ ਸੀ, ਪਰ ਤੁਸੀਂ ਕਦੇ ਨਹੀਂ ਪੜ੍ਹਿਆ ਹੋਵੇਗਾ ਕਿ ਉਸ ਸਮੇਂ ਉਹਨਾਂ ਲੋਕਾਂ ਨੂੰ ਸਜ਼ਾ ਦਿੱਤੀ ਗਈ ਸੀ। ਕੁਝ ਸਾਲਾਂ ਬਾਅਦ ਇੱਕ ਰਾਜੇ ਨੇ ਯਰੂਸ਼ਲਮ ਉੱਤੇ ਹਮਲਾ ਕੀਤਾ ਅਤੇ ਯਰੂਸ਼ਲਮ ਦੇ ਮੰਦਰ ਨੂੰ ਢਾਹ ਦਿੱਤਾ ਅਤੇ ਸਾਰੇ ਲੋਕਾਂ ਨੂੰ ਬੰਦੀ ਬਣਾ ਲਿਆ। ਇਹ ਉਹਨਾਂ ਲੋਕਾਂ ਦੀ ਸਜ਼ਾ ਸੀ ਜਿਨ੍ਹਾਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਸਲੀਬ ਦਿੱਤੀ ਸੀ, ਕਿਉਂਕਿ ਪਰਮੇਸ਼ਰ ਨੇ ਕਿਹਾ ਸੀ ਕਿ ਮੈਂ ਕ੍ਰੋਧ ਵਿੱਚ ਧੀਮਾ ਹਾਂ। ਇਹ ਹੋ ਸਕਦਾ ਹੈ ਜੇਕਰ ਕੋਈ ਵਿਅਕਤੀ ਅੱਜ ਵਿਭਚਾਰ ਵਿੱਚ ਹੈ ਅਤੇ ਉਸ ਨੂੰ ਆਸ਼ੀਸ਼ ਮਿਲ ਰਹੀ ਹੈ ਜਾਂ ਉਸ ਨੂੰ ਚੰਗੀ ਨੌਕਰੀ ਮਿਲੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਪਰਮੇਸ਼ਰ ਉਸ ਦੇ ਨਾਲ ਹੈ। ਜਿਨ੍ਹਾਂ ਲੋਕਾਂ ਨੇ ਯੀਸ਼ੂ ਮਸੀਹ ਨੂੰ ਸਲੀਬ ਉੱਤੇ ਚੜਾਇਆ ਸੀ, ਉਹਨਾਂ ਨੂੰ ਚਾਲੀ ਪੰਜਾਹ ਸਾਲਾਂ ਬਾਅਦ ਸਜ਼ਾ ਦਿੱਤੀ ਗਈ ਸੀ, ਪਰ ਜਦੋਂ ਉਹਨਾਂ ਨੂੰ ਸਜ਼ਾ ਦਿੱਤੀ ਗਈ ਤਾਂ ਉਹ ਸਿਰ ਤੋਂ ਪੈਰਾਂ ਤੱਕ ਹਿੱਲ ਗਏ। ਇਸੇ ਤਰ੍ਹਾਂ ਜੇਕਰ ਤੁਸੀਂ ਘੋਸ਼ਣਾ ਕਰਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਸੌ ਪ੍ਰਤੀਸ਼ਤ ਫਲ ਆਵੇਗਾ। ਪਰਮੇਸ਼ਰ ਦਾ ਰਾਜ ਜਲਦਬਾਜ਼ੀ ਵਾਲਾ ਨਹੀਂ ਹੈ। ਜਿਸ ਤਰ੍ਹਾਂ ਪਾਪ ਦਾ ਪ੍ਰਭਾਵ ਜਲਦੀ ਨਹੀਂ ਆਉਂਦਾ, ਉਸੇ ਤਰ੍ਹਾਂ ਪਵਿੱਤਰਤਾਈ ਦਾ ਫਲ ਵੀ ਜਲਦੀ ਨਹੀਂ ਆਉਂਦਾ, ਸਗੋਂ ਪਰਮੇਸ਼ਰ ਦੁਆਰਾ ਠਹਿਰਾਏ ਹੋਏ ਸਮੇਂ ਉੱਤੇ ਆਉਂਦਾ ਹੈ। ਇਸ ਲਈ ਤੁਹਾਨੂੰ ਪਵਿੱਤਰਤਾਈ ਵਿੱਚ ਰਹਿਣਾ ਪਵੇਗਾ ਅਤੇ ਆਪਣੇ ਜੀਵਨ ਵਿੱਚ ਜੋ ਚੀਜ਼ਾਂ ਤੁਸੀਂ ਚਾਹੁੰਦੇ ਹੋ, ਉਹਨਾਂ ਦੀ ਘੋਸ਼ਣਾ ਕਰਨੀ ਪਵੇਗੀ, ਤਾਂ ਜੋ ਪਰਮੇਸ਼ਰ ਆਪਣੇ ਸਮੇਂ ਉੱਤੇ ਤੁਹਾਡੇ ਜੀਵਨ ਵਿੱਚ ਉਹਨਾਂ ਘੋਸ਼ਣਾ ਦਾ ਜਵਾਬ ਦੇ ਸਕੇ। ਆਮੇਨ। ਆਓ ਅਸੀਂ ਮਿਲ ਕੇ ਘੋਸ਼ਣਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਆਪਣੇ ਨਾਲ ਵਿਅਕਤੀਗਤ ਰਿਸ਼ਤੇ ਨੂੰ ਬਣਾਏ ਰੱਖਣ ਦਾ ਅਨੁਗ੍ਰਹਿ ਦਿਓ, ਤਾਂ ਜੋ ਮੈਂ ਸ਼ੈਤਾਨ ਦੇ ਹਰ ਹਮਲੇ ਤੋਂ ਬਚ ਸਕਾਂ ਅਤੇ ਤੁਹਾਡੇ ਨਾਮ ਦੀ ਮਹਿਮਾ ਕਰ ਸਕਾਂ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।